ਲਾਲ ਸਿੰਘ ਹੋਰਾਂ ਨੇ ਜਿਹੜੀ ਗੱਲ ਕਹੀ ਆ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਮਤਲਬ ਸਟੈਂਡ ਨੂੰ ਲੈ ਕੇ ਇਹ ਕਾਫੀ ਲੋਕਾਂ ਦੇ ਵਿੱਚ ਜਿਹੜੀ ਹੈਗੀ ਇਸ ਵੇਲੇ ਜਿਹੜਾ ਭੰਬਲ ਭੂਸਾ ਜਿਹਾ ਪੈਦਾ ਹੋਇਆ ਪਿਆ ਹੈ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਖੜਦੇ ਕਿੱਥੇ ਹੈ।
ਜੀ,
ਪਹਿਲੀ ਗੱਲ ਤਾਂ ਤੁਸੀਂ ਇਹ ਦੇਖੋ ਕਿ ਜਦੋਂ 2 ਦਸੰਬਰ ਨੂੰ ਹੁਕਮਨਾਮਾ ਜਾਰੀ ਹੋਇਆ, ਉਸ ਹੁਕਮਨਾਮੇ ਤੋਂ ਬਾਅਦ ਜੋ ਆਪਾਂ ਕਵਾਂਗੇ ਕਰੈਕਟਰ ਅਸੈਸੀਨੇਸ਼ਨ ਸ਼ੁਰੂ ਹੋਇਆ ਸੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਨਾਂ ਦੇ ਖਿਲਾਫ ਜਿਹੜੀਆਂ ਸ਼ਿਕਾਇਤਾਂ ਮਿਲੀਆਂ ਸੀ ਉਹਦੀ ਜਾਂਚ ਵਾਸਤੇ ਇੱਕ 3 ਮੈਂਬਰੀ ਕਮੇਟੀ ਬਣਾਉਣ ਦਾ ਐਲਾਨ ਕੀਤਾ ਸੀ।
ਜੀ, ਜੀ, ਜੀ।
ਤਾਂ ਸਾਡੇ ਸਿੰਘ ਸਾਹਿਬ ਨੇ ਕੀ ਕਿਹਾ ਸੀ ਵੀ ਇਸ ਕਮੇਟੀ ਦੀ ਕੋਈ ਲੋੜ ਨਹੀਂ ਹੈ, ਇਹ ਕਮੇਟੀ ਬਣ ਹੀ ਨਹੀਂ ਸਕਦੀ, ਇਹ ਕਿਸੇ ਸਿੰਘ ਸਾਹਿਬ ਦੇ ਖਿਲਾਫ ਕੋਈ ਇਲਜ਼ਾਮ ਹੈ ਤਾਂ ਉਹ ਹੈੱਡ ਗ੍ਰੰਥੀ ਹੈ ਜਿਹੜੇ ਦਰਬਾਰ ਸਾਹਿਬ ਦੇ, ਉਹ ਉਹਦੀ ਪੜਤਾਲ ਕਰਨਗੇ, ਇਹ ਮਾਮਲਾ ਇਉਂ ਹੋਣਾ ਚਾਹੀਦਾ ਪਰ ਚੰਦੀ ਸਾਹਿਬ ਉਹ ਤੋਂ ਬਾਅਦ ਤਾਂ ਆਪਾਂ ਦੇਖੀਏ ਤਾਂ ਉਹਨਾਂ ਦੀਆਂ ਸੇਵਾਵਾਂ ਵੀ ਖਤਮ ਕਰਤੀਆਂ।
ਜੀ।
ਤੇ ਸ਼ੁਰੂ ਦੇ ਵਿੱਚ ਜਿਹੜਾ ਸਟੈਂਡ ਸੀ ਗਿਆਨੀ ਰਘਵੀਰ ਸਿੰਘ ਹੋਣਾ ਦਾ, ਉਹ ਸਟੈਂਡ ਅੱਜ ਕਿੱਥੇ ਹੈ, ਕਿਤੇ ਦਿਖਦਾ ਹੀ ਨਹੀਂ। ਆ ਪਿਛਲੇ ਦਿਨਾਂ ਦੇ ਵਿੱਚ ਕਿ ਜਦੋਂ ਪੱਤਰਕਾਰਾਂ ਨਾਲ ਗੱਲ ਕਰਦੇ ਸੀ, ਕਿਸੇ ਪੱਤਰਕਾਰ ਨੇ ਪੁੱਛ ਲਿਆ ਜੀ ਵੀ ਉਹਦੇ ਬਾਰੇ ਕੀ ਹੈ, ਤੇ ਸਿੰਘ ਸਾਹਿਬ ਨੇ ਕਹਿਤਾ ਜੀ ਉਹ ਹੁਣ ਆਜ਼ਾਦ ਹੈ। ਭਾਵ ਇਹ ਹੈ ਕਿ ਉਹਨਾਂ ਨੂੰ ਕੱਢਤਾ, ਉਹਨਾਂ ਦਾ ਇੱਥੇ ਕੋਈ ਲਾਗਾ ਦੇਗਾ ਨਹੀਂ ਹੈਗਾ, ਆਜ਼ਾਦ ਰੂਪ ਦੇ ਵਿੱਚੋਂ ਜੋ ਮਰਜ਼ੀ ਕਰ ਲੈਣ। ਇਹਨਾਂ ਨੇ ਆਪਣਾ ਸਟੈਂਡ ਉਹਦੇ ਨਾਲੋਂ ਅਲੱਗ ਕਰ ਲਿਆ। ਜਦੋਂ ਇਹਨਾਂ ਨੇ ਭਰਤੀ ਸ਼ੁਰੂ ਕੀਤੀ ਸੀ ਬਾਦਲ ਵਾਲਿਆਂ ਨੇ, ਉਹਨਾਂ ਨੇ ਕਿਹਾ ਸੀਗਾ ਜੀ ਚੰਗਾ ਸ਼ਗਨਾ ਵਧੀਆ ਹੋ ਗਿਆ, ਭਰਤੀ ਸ਼ੁਰੂ ਹੋ ਗਈ।
ਜੀ।
ਫਿਰ ਜਦੋਂ ਉਹਨਾਂ ਨੇ ਉਸ ਜਿਹੜੇ ਸੀ ਅਬਜ਼ਰਵਰ ਲਾਏ, 7 ਮੈਂਬਰੀ ਕਮੇਟੀ ਦੇ ਮੈਂਬਰ, ਉਦੋਂ ਵੀ ਕਹਿਤਾ ਚੰਗਾ ਹੋ ਗਿਆ ਜੀ, ਉਹਨਾਂ ਨੂੰ ਨਾਲ ਲੈ ਲਿਆ। ਬਾਅਦ ਦੇ ਵਿੱਚ ਉਹ ਧਾਮੀ ਸਾਹਿਬ ਨੂੰ ਕਹਿੰਦੇ ਜੀ ਤੁਸੀਂ ਆ ਕੇ ਚਾਰਜ ਸੰਭਾਲੋ, ਉਹਨਾਂ ਨੂੰ ਮਿਲ ਕੇ ਵੀ ਆਉਂਦੇ ਆ, ਧਾਮੀ ਸਾਹਿਬ ਚਾਰਜ ਸੰਭਾਲਦੇ ਨਹੀਂ, ਅਕਾਲ ਤਖਤ ਸਾਹਿਬ ਫਿਰ ਚੁੱਪ ਹੋ ਗਿਆ। ਫਿਰ 5 ਮੈਂਬਰੀ ਕਮੇਟੀ ਨੂੰ ਜਿਹੜੀ ਹੈਗੀ ਹੈ ਅਖਤਿਆਰਾਤ ਦੇ ਤੇ ਕਿ ਜੀ ਤੁਸੀਂ ਭਰਤੀ ਕਰ ਸਕਦੇ ਹੋ, ਤੁਹਾਨੂੰ ਰੋਕਿਆ ਕਿਹਨੇ, ਭਰਤੀ ਕਰੋ।
ਜੀ।
5 ਮੈਂਬਰੀ ਕਮੇਟੀ ਵਾਲੇ ਉੱਥੇ ਅੰਦਰ ਜਾਂਦੇ ਆ, ਮਿਲਦੇ ਸਿੰਘ ਸਾਹਿਬ ਉਹਨਾਂ ਨੂੰ ਮਿਲਦੇ ਨਹੀਂ। ਸੋ ਸਿੰਘ ਸਾਹਿਬ ਦੇ ਜਿਹੜੇ ਹੈਗੇ ਆ ਰੋਲ ਨੂੰ ਲੈ ਕੇ ਵੀ ਲੋਕਾਂ ਦੇ ਵਿੱਚ ਕਈ ਕਿਸਮ ਦੇ ਭੰਬਲ ਭੂਸੇ ਹੈ। ਆਪਾਂ ਸਤਿਕਾਰ ਕਰਦੇ ਹਾਂ ਅਕਾਲ ਤਖਤ ਸਾਹਿਬ ਦਾ।
ਜੀ।
ਸਿੰਘ ਸਾਹਿਬ ਜਿਹੜੇ ਉਸ ਪਦਵੀ ਦੇ ਉੱਤੇ ਬੈਠੇ ਆ, ਅਸੀਂ ਉਹਨਾਂ ਦੀ ਕੋਈ ਕ੍ਰਿਟਿਸਿਜ਼ਮ ਨਹੀਂ ਕਰਦੇ, ਲੇਕਿਨ ਚੰਦੀ ਸਾਹਿਬ ਜਿਹੜੇ ਸਵਾਲ ਉੱਠਦੇ ਆ, ਜਿਵੇਂ ਕਿ ਹੁਣ ਸਰਦਾਰ ਲਾਲ ਸਿੰਘ ਹੋਰਾਂ ਨੇ ਵੀ ਕੀਤਾ ਹੈ, ਇਹ ਸਵਾਲ ਤਾਂ ਜਵਾਬ ਮੰਗਦੇ ਆ।
ਜੀ,
ਤੇ ਮੈਂ ਸਤਿਕਾਰ ਕਰਦਾ ਹੋਇਆ ਅਕਾਲ ਤਖਤ ਸਾਹਿਬ ਦਾ ਇਹ ਕਹਿਣੀ ਚਾਹੂੰਗਾ ਕਿ ਸਿੰਘ ਸਾਹਿਬ ਵੀ ਆਪਣੀਆਂ ਨੌਕਰੀਆਂ ਬਚਾਉਣ ਤੇ ਲੱਗੇ ਹੋਏ ਆ।
ਬਿਲਕੁਲ ਜੀ।
ਲੋਕਾਂ ਦੇ ਵਿੱਚ ਜਾ ਕੇ ਇਸ ਗੱਲ ਦੇ ਉੱਤੇ ਕਿ ਲੋਕ ਸਾਡੇ ਨਾਲ ਗੁਰਬਚਨ ਸਿੰਘ ਵਾਲੀ ਨਾ ਕਰਨ, ਥੋੜੀ ਜਿਹੀ ਗੱਲ ਉਧਰ ਕਰ ਦਿੰਦੇ, ਥੋੜੀ ਜਿਹੀ ਗੱਲ ਕਰ ਉਧਰ, ਫਿਰ ਅਲਟੀਮੇਟਲੀ ਉਹ ਜਿਹੜਾ ਧੜਾ ਕਾਬਜ ਆ, ਉਹ ਕਾਬਜ ਧੜੇ ਦੇ ਹੱਕ ਵਿੱਚ ਭੁਗਤਣ ਵਾਲੀ ਹੀ ਗੱਲ ਕਰਦੇ ਆ। ਲਾਲ ਸਿੰਘ ਹੋਰਾਂ ਨੇ ਜਿਹੜਾ ਗੱਲ ਕਹੀ ਹੈ ਉਹ ਠੀਕ ਹੈ, ਪਰ ਮੇਰੇ ਵਾਸਤੇ ਇੱਕ ਆਹ ਨਵਾਂ ਅਚੰਭਾ ਹੋ ਗਿਆ ਕਿ ਬਲਵਿੰਦਰ ਸਿੰਘ ਸੇਖੋਂ ਜੇ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋ ਗਿਆ, ਲਾਲ ਸਾਹਿਬ ਫਿਰ ਬਣੂਗਾ ਕੀ?
ਬਿਲਕੁਲ ਜੀ।
ਜਿਹੜਾ ਬੰਦਾ ਮਤਲਬ ਇੰਨਾ ਗੱਲ ਕਰਦਾ ਹੁੰਦਾ ਸੀ ਕਿਉਂਕਿ ਲੁਧਿਆਣੇ ਦੀ ਇਲੈਕਸ਼ਨ ਜਿੱਤਣੀ ਹੈ, ਬੀਜੇਪੀ ਪੂਰਾ ਜ਼ੋਰ ਲਾਊਗੀ।